ਸ਼ਮਸ਼ੇਰ ਸਿੰਘ ਨਾਮ ਆ ਮੇਰਾ।
ਕਿਹੜੀ ਜਗ੍ਹਾ ਤੋਂ ਆਏ ਹੋ?
ਵੱਡੀਆਂ ਮੁੰਡੀਆਂ ਰਹਿੰਦੇ ਅਸੀਂ।
ਸਿਵਲ ਹਸਪੀਟਲ ਚ ਆਏ ਹੋ, ਕੀ ਮਾਮਲਾ ਕੀ
ਸਿਵਲ ਹਸਪਤਾਲ 'ਚ ਕੱਲ੍ਹ ਗੁੜੀਆ ਮੇਰੀ ਦਸ ਕੁ ਵਜੇ ਸਵੇਰੇ ਮਾਡਲ ਟਾਊਨ ਸ਼ਹੀਦਾਂ ਵਾਲੇ ਗੁਰਦੁਆਰੇ ਚੁਪਹਿਰਾ ਖਾਨ 'ਚ ਗਈ ਸੀ। ਉਹਦੇ ਬਾਅਦ ਡੇਢ ਵਜੇ ਅਸੀਂ ਫੋਨ ਕਰਿਆ ਉਹਨੂੰ, ਕਹਿੰਦੀ ਡੈਡੀ ਮੈਂ ਅੱਧੇ ਘੰਟੇ ਤੱਕ ਆ ਰਹੀ ਹਾਂ, ਅਤੇ ਦੋ ਵਜੇ ਬਾਅਦ ਕੁੜੀ ਦਾ ਫੋਨ ਬੰਦ ਆ ਗਿਆ।
ਕਿੰਨੇ ਸਾਲ ਦੇ ਬੱਚਾ ਸੀ?
ਹਾਂਜੀ।
ਕਿੰਨੇ ਸਾਲ ਦੀ ਕੁੜੀ ਆ ਸੀ?
ਕੁੜੀ ਬੱਤੀ ਸਾਲ ਤੇਤੀ ਸਾਲ ਦੀ ਹੈ।
ਇੱਕੀ ਸਾਲ ਦੀ।
ਚੌਦਾਂ, ਹਾਂਜੀ, ਕੁੜੀ ਮੈਰਿਡ ਸੀ, ਚੌਦਾਂ ਸਾਲ ਦੀ ਕੁੜੀ ਹੈਗੀ ਹੈ।
ਮੈਰਿਡ ਸੀਗੀ ਕੁੜੀ ਜਾਂ ਅਨਮੈਰਿਡ?
ਕੀ ਨਾਮ ਕੀ ਸੀ ਕੁੜੀ ਦਾ?
ਸੰਦੀਪ ਕੌਰ।
ਬੱਚੇ ਕਿੰਨੇ?
ਇੱਕੋ ਗੁੱਡੀ ਹੈ ਚੌਦਾਂ ਸਾਲ ਦੀ।
ਚੌਦਾਂ ਸਾਲ।
ਕਿੰਨਾ ਟਾਈਮ ਹੋ ਗਿਆ ਵਿਆਹ ਹੋਏ ਨੂੰ?
ਵਿਆਹ ਹੋਏ ਨੂੰ ਕਾਫੀ ਟਾਈਮ ਪਹਿਲਾਂ ਦੋ ਹਜ਼ਾਰ ਅੱਠ 'ਚ ਅੱਠ 'ਚ ਹੋਇਆ ਸੀ ਅਤੇ ਉਹ ਤੋਂ ਬਾਅਦ ਤਲਾਕ ਹੋ ਗਿਆ ਸੀ ਇਹਨਾਂ ਦਾ।
ਅੱਛਾ ਜੀ। ਅੱਛਾ ਜੀ।
ਤਲਾਕ ਹੋਇਆ ਸੀ, ਮੇਰੇ ਪਾਸੇ ਰਹਿੰਦੀ ਹੈ।
ਅੱਛਾ ਜੀ। ਤੇ ਜਦੋਂ ਤੁਹਾਡੀ ਲਾਸਟ ਟਾਈਮ ਗੱਲ ਹੋਈ, ਕੀ ਗੱਲ ਹੋਈ ਸੀ ਤੁਹਾਡੀ?
ਗੱਲ ਇਹੀ ਕਹਿੰਦੀ ਮੈਂ ਮੰਮੀ ਮੰਮੀ ਦੀ ਗੱਲ ਹੋਈ ਸੀ, ਕਹਿੰਦੀ ਮੈਂ ਡੈਡੀ ਡੇਢ ਵਜੇ ਤੱਕ ਪਹੁੰਚ ਜੂਗੀ ਘਰਾਂ। ਉਹ ਢਾਈ ਵਜੇ ਘਰਦਿਆਂ ਨੇ ਫੋਨ ਕਰਿਆ, ਇਹਦਾ ਫੋਨ ਸੁੱਚ ਆਫ ਹੋਣ ਲੱਗ ਗਿਆ। ਦੋ ਬੇਲਾਂ ਵੱਜੀਆਂ, ਦੋ ਬੇਲਾਂ ਤੋਂ ਬਾਅਦ ਫੋਨ ਸੁੱਚ ਆਫ ਹੋਣ ਲੱਗ ਗਿਆ ਅਤੇ ਛੇ ਕੁ ਵਜੇ ਸਾਨੂੰ ਪੁਲਿਸ ਵਾਲਿਆਂ ਨੇ ਬੜੀਆਂ ਮੁੰਡੀਆਂ ਆ ਕੇ ਸਾਡੀ ਚੌਂਕੀ ਆ ਕੇ, ਉੱਥੇ ਮਰਾਟੋ ਦੀ ਪੁਲਿਸ ਗਈ ਸੀ, ਉਹਨਾਂ ਨੇ ਕਾਰਵਾਈ ਕਰੀ, ਉੱਥੇ ਆ ਕੇ ਪੁੱਛਿਆ ਕਿੱਛਿਆ ਅਤੇ ਗਿਆਰਾਂ ਕੁ ਵਜੇ ਰਾਤੀ ਮੈਂ ਚੌਂਕੀ ਗਿਆ, ਬੰਦਾ ਉਹਨਾਂ ਨੇ ਫੜ ਲਿਆ ਸੀ।
ਅੱਛਾ ਜੀ।
ਅਤੇ ਬਾਕੀ ਹੁਣ ਅੱਗੇ ਕਾਰਵਾਈ ਦੱਸੀ ਨਹੀਂ ਕੋਈ।
ਬੰਦਾ ਕੌਣ ਹੈ ਜੀ?
ਬੰਦਾ ਪਤਾ ਨਹੀਂ ਕੌਣ ਆ ਕੌਣ ਨਹੀਂ।
ਕੀ ਹੋਇਆ ਕੀ ਸੀਗਾ ਜੀ?
ਬਸ ਪਤਾ ਹੀ ਨਹੀਂ ਹੁਣ ਹੋਇਆ ਕੀ ਆ। ਆਹ ਸਾਹਮਣੇ ਕੱ ਇੱਥੋਂ ਕੱਟ ਮਾਰੇ ਹੋਏ ਆ ਪਲੇਟ ਨਾਲ।
ਅੱਛਾ ਜੀ।
ਕਾਰਨ ਦੱਸਿਆ ਨਹੀਂ ਉਹਨਾਂ ਨੇ ਪੁ- ਮੁਲਾਜ਼ਮਾਂ ਨੇ ਕੀ ਕਾਰਨ ਨਿਕਲਿਆ
ਹਾਲੇ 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 ਹਾਲੇ
ਜਿਹੜਾ ਬੰਦਾ ਫੜਿਆ ਜੀ, ਉਹਨੂੰ ਤੁਸੀਂ ਜਾਣਦੇ ਹੋ?
ਵਾ?
ਨਹੀਂ ਜੀ, ਹਾਲੇ ਕੁਛ ਨਹੀਂ ਦੱਸਿਆ।
ਅੱਛਾ ਜੀ।
ਕਹਿੰਦੇ ਵੀ ਅੱਗੇ ਕਾਰਵਾਈ ਪਾਵਾਂਗੇ ਅਸੀਂ, ਹਾਲੇ ਕੋਈ ਸਮਾਨ ਬਰਾਮਦ ਕਰਾਉਣਾ ਹੈ।
ਗੁੜੀਆ ਕੀ ਕਰਦੀ ਸੀ, ਜੋਬ ਵਗੈਰਾ ਕਰਦੀ ਸੀ?
ਨਹੀਂ, ਘਰ ਘਰੇ ਰਹਿੰਦੀ।
ਤੇ ਜਿਹੜੀ ਇਹਦੀ ਬਾਡੀ ਹੈ, ਤੁਹਾਨੂੰ ਕਿੱਥੋਂ ਪ- ਕਿੱਦਾਂ ਇਨਫੋਰਮੇਸ਼ਨ ਆਈ ਤੇ ਕਿੱਥੋਂ ਮਿਲੀ ਹੈ?
ਇਹ ਕੋਈ ਗਿੱਲਾਂ ਪਿੰਡਾਂ ਦੇ ਪੱਲੇ ਕੋਈ ਮੱਝਾਂ ਚਾਰਦਾ ਹੋਣਾ, ਉਹਨੇ ਚੌਂਕੀ ਇਤਲਾਹ ਦਿੱਤੀ ਆ ਵੀ ਇੱਥੇ ਬੋਡੀ ਪਈ ਆ।
ਅੱਛਾ।
ਉਸ ਹਿਸਾਬ ਨਾਲ ਫਿਰ ਪੁਲਿਸ ਵਾਲੇ ਗਏ ਆ ਉੱਥੇ, ਉਹਨੇ ਬੋਡੀ ਸਕੂਟਰੀ ਦੀ ਆਰ ਸੀ ਪਈ ਤੀ ਉਹਦੇ 'ਚ ਬੈਕ ਵਿੱਚ, ਉਹ ਸਕੂਟਰੀ ਦੀ ਆਰ ਸੀ ਉਹਨਾਂ ਨੇ ਐਡਰੈਸ ਕੱਢ ਕੇ ਮੇਰੇ ਘਰ ਤੱਕ ਪਹੁੰਚਿਆ।
ਘਰੋਂ ਨਿਕਲਿਆ ਸਕੂਟਰੀ ਤੇ ਗਈ ਸੀ ਕੁੜੀ?
ਘਰੋਂ ਸਕੂਟਰੀ 'ਤੇ ਗਏ, ਸਕੂਟਰੀ ਗੁਰਦੁਆਰਾ ਸਾਹਿਬ ਖੜ੍ਹੀ ਹਾਲੇ।
ਤੇ ਹੁਣ ਸਕੂਟਰੀ ਕਿੱਥੇ ਹੈ?
ਹੁਣ ਤੁਹਾਡੇ ਕੀ ਮੰਗ ਹੈ ਜੀ ਪ੍ਰਸ਼ਾਸਨ ਤੋਂ?
ਜਾਂ ਜਦੋਂ ਇਨਸਾਫ ਹੋਣਾ ਚਾਹੀਦਾ ਹੈ, ਬਾਕੀ ਉਹਦਾ ਇਨਸਾਫ ਮਿਲਣਾ ਚਾਹੀਦਾ।
ਅੱਛਾ।
ਠੀਕ ਹੈ ਜੀ।
ਮਤਲਬ ਇਹ ਕਿਸੇ ਨੇ ਨਾ ਮਰਡਰ ਕੀਤਾ ਦਾ ਤੇ ਅਜੇ ਤੱਕ ਉਹ ਦੋਸ਼ੀ ਦੀ ਭਾਲ ਜਾਰੀ ਹੈ ਤੇ ਜੋ ਦੋਸ਼ੀ ਫੜਿਆ, ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ।
ਅੱਛਾ ਜੀ। ਅੱਛਾ ਜੀ।
ਮਾਮਲਾ ਕਿੱਥੇ ਦਾ ਜੀ?
ਇਹ ਗਿੱਲ ਪਿੰਡ ਦੇ।
ਇਹ ਦਿੱਕਤ ਕਿੰਨੀ ਇਹ ਘਟਨਾ ਕਦੋਂ ਹੋਈ ਸੀ ਜੀ? ਵਾਰਦਾਤ ਕਦੋਂ ਹੋਈ ਹੈ? ਪਤਾ ਲੱਗ ਪਾਇਆ ਹਾਲੇ ਤੱਕ?
ਇਹ ਕੱਲ੍ਹ ਜੀ, ਕੱਲ੍ਹ।
ਕੱਲ੍ਹ ਹੋਈ ਹੈ।
ਸਰ, ਕੀ ਕਾਰਵਾਈ ਕੀਤੀ ਜਾਊਗੀ? ਕੀ ਕਾਰਵਾਈ ਕੀਤੀ ਜਾਊਗੀ ਜੀ?
ਕਾਰਵਾਈ ਜਿਹੜੀ ਕ- ਕੀਤੀ ਜਾ ਰਹੀ ਹੈ, ਮ- ਮੁਕੱਦਮਾ ਦਰਜ ਹੋ ਗਿਆ।
ਕੋਈ ਸੀਸੀਟੀਵੀ ਵੀਡੀਓ ਸਾਹਮਣੇ ਆਈ ਹੈ ਸਰ?
ਨਹੀਂ ਜੀ, ਅਜੇ ਨਹੀਂ, ਅਜੇ ਕੁਝ ਨਹੀਂ।